ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵੈਦ ਚਰਨ ਕਮਲ ਸਿੰਘ, ਓਲਡ ਆਯੁਰਵੇਦਾ ਧੂਰੀ ਤੋਂ। ਸੰਤ ਗੋਬਿੰਦ ਦਾਸ ਆਯੁਰਵੈਦਿਕ ਸੇਵਾ ਸੰਸਥਾ ਵੱਲੋਂ ਅੱਜ ਇੱਕ ਹੋਰ ਵੀਡੀਓ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਇਆ। ਤੁਹਾਨੂੰ ਪਤਾ ਹੀ ਹੈ, ਪਹਿਲਾਂ ਵੀਡੀਓ ਪਾਉਂਦੇ ਰਹਿੰਦੇ ਆਪਾਂ ਤੇ ਅੱਖਾਂ ਦੀ ਦਵਾਈ ਜਿਹੜੀ ਆਪਾਂ ਫ੍ਰੀ ਵੰਡਦੇ ਆ, ਉਹਦੇ ਨਾਲ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਮਿਲ ਰਹੇ ਨੇ ਤੇ ਚਮਤਕਾਰ ਤੇ ਜਿਵੇਂ ਚਮਤਕਾਰ ਹੀ ਹੋ ਰਹੇ ਨੇ। ਤੇ ਸਰਦਾਰ ਜੀਤ ਸਿੰਘ ਜੀ ਏਐਸਆਈ ਸੰਗਰੂਰ ਤੋਂ ਨੇ ਤੇ ਇਹਨਾਂ ਨੇ ਦਵਾਈਆਂ ਪਾਈਆਂ ਨੇ, ਇਹ ਡ੍ਰੌਪ ਪਾਏ ਨੇ। ਇਹਨਾਂ ਨੇ ਦੱਸਣਗੇ ਹੁਣ ਆਪਣੇ ਆਪ ਕੀ ਇਹਨਾਂ ਨੂੰ ਫਰਕ ਪਿਆ ਤੇ ਅੱਖਾਂ ਦੀ ਦਵਾਈ ਇਹ ਲੈ ਗਏ ਸੀ ਪਹਿਲਾਂ ਆਪਣੇ ਕੋਲੋਂ। ਹਾਂਜੀ ਸਰ, ਕੀ ਸਮੱਸਿਆ ਹੈ ਤੁਹਾਨੂੰ?
ਮੈਨੂੰ ਸ਼ੂਗਰ ਕਰਕੇ ਨਿਗਾਹ ਘਟ ਗਈ ਸੀ ਜੀ ਮੇਰੀ।
ਹਾਂਜੀ।
ਮੈਨੂੰ ਦਿਖਦਾ ਨਹੀਂ ਸੀ, ਧੁੰਦਲਾ ਦਿਖ ਰਿਹਾ ਸੀ। ਹੁਣ ਮੈਨੂੰ ਸਾਫ਼ ਦਿਖਣ ਲੱਗ ਗਿਆ ਜੀ।
ਜੀ।
ਜਦੋਂ ਦੀ ਮੈਂ ਦਵਾਈ ਪਾ ਰਿਹਾ, ਪਿਤਾ ਜੀ ਦੇ ਪਾਈ ਸੀ, ਉਹ ਵੀ ਠੀਕ ਨੇ। ਤੇ ਇੱਕ ਆਪਣੇ ਰਿਸ਼ਤੇਦਾਰ ਸੀ, ਉਹਨਾਂ ਨੇ ਵੀ ਵਰਤੀ, ਉਹ ਵੀ ਠੀਕ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੁਸੀਂ ਕਿੰਨਾ ਚਿਰ ਪਾ ਲਈ?
ਮੈਂ ਜੀ ਢਾਈ ਕੁ ਮਹੀਨੇ ਹੋ ਗਏ, ਇੱਕ ਸ਼ੀਸ਼ੀ ਵਰਤੀ ਹੈ ਜੀ। ਇੱਕ ਸ਼ੀਸ਼ੀ ਨਾਲ ਮੈਨੂੰ ਬਹੁਤ ਫਰਕ ਆ ਸਰ।
ਵੀ ਹੁਣ ਠੀਕ ਦਿਖਦਾ ਤੁਹਾਨੂੰ?
ਹਾਂਜੀ, ਦਿਖਣ ਲੱਗ ਗਿਆ ਸਰ, ਸਾਫ਼ ਦਿਖਣ।
ਸਾਫ਼ ਦਿਖਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਠੀਕ ਹੈ ਜੀ, ਇਸੇ ਤਰ੍ਹਾਂ ਤੁਹਾਨੂੰ ਵੀ ਰਿਜ਼ਲਟ ਮਿਲਣ, ਤੁਸੀਂ ਆ ਕੇ ਇਹ ਲੈ ਸਕਦੇ ਹੋ। ਐਤਵਾਰ, ਸੋਮਵਾਰ, ਸ਼ੁੱਕਰਵਾਰ ਗਿਆਰਾਂ ਤੋਂ ਚਾਰ ਵਜੇ ਤੱਕ ਫ੍ਰੀ ਦਿੱਤੀ ਜਾਂਦੀ ਹੈ ਅੱਖਾਂ ਦੀ ਦਵਾਈ। ਇਹ ਲੈ ਸਕਦੇ ਹੋ ਆ ਕੇ ਐਤਵਾਰ, ਸੋਮਵਾਰ, ਸ਼ੁੱਕਰਵਾਰ, ਧੂਰੀ ਓਲਡ ਆਯੁਰਵੇਦਾ ਵਿੱਚ। ਐਡਰੈਸ ਸਾਰਾ ਲਿਖਿਆ ਹੁੰਦਾ, ਐਡਰੈਸ ਪੂਰਾ ਪੜ੍ਹ ਕੇ ਉੱਥੇ ਆ ਜਾਇਆ ਕਰੋ ਤੁਸੀਂ ਤੇ ਵੱਧ ਤੋਂ ਵੱਧ ਲਾਭ ਉਠਾਓ, ਸ਼ੇਅਰ ਕਰ ਦਿਓ, ਫੋਲੋ ਕਰ ਲਿਓ। ਹੋਰ ਵੀਡੀਓ ਲੈ ਕੇ ਜਲਦੀ ਆਉਂਗਾ। ਦਿਓ ਅੱਗੇ, ਖੁਸ਼ ਰਹੋ, ਤੰਦਰੁਸਤ।